ਆਜੋ ਸਾਰੇ ਭਰਾ, ਜ਼ਰੂਰੀ ਗੱਲ ਕਰਦੇ ਹਾਂ ਆਪਾਂ ਅੱਜ ਕਿ ਜੋ ਗੌਰਮੈਂਟਾਂ ਵੇਚਦੀਆਂ ਨੇ, ਕਹਿੰਦੇ ਆ ਇਹ ਅਸੀਂ ਸਰਕਾਰ ਲੋਕਾਂ ਨੂੰ ਚਲਾਉਣ ਲਈ, ਪੰਜਾਬ ਚਲਾਉਣ ਲਈ ਜਾਂ ਸਟੇਟ ਚਲਾਉਣ ਲਈ ਅਸੀਂ ਬਜਟ ਦੀ ਲੋੜ ਹੈ, ਤੇ ਗੌਰਮੈਂਟ ਇੱਕ ਨਸ਼ਾ ਵੇਚ ਰਹੀ ਆ, ਆਪ ਨਸ਼ਾ ਵੇਚ ਰਹੀ ਹੈ ਗੌਰਮੈਂਟ। ਇਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ, ਭਲੀ ਭਾਂਤ ਜਾਣੂ ਆ, ਇਹ ਨਸ਼ਾ ਬੰਦ ਹੋਣਾ ਚਾਹੀਦਾ। ਇਹ ਬਹੁਤ ਸਾਰੇ ਘਰ ਇਹਨੇ ਉਜਾੜ ਚੁੱਕੇ ਆ। ਮੇਰੇ ਆਪਦੇ ਘਰੋਂ ਘਰੇ, ਸਾਡੇ ਆਪਦੇ ਘਰ ਦੀ ਦਰਦ ਕਹਾਣੀ ਹੈ ਇਹ, ਕੋਈ ਊਂ ਨਹੀਂ ਹੈਗਾ। ਸਾਡੇ ਘਰੇ ਆਪਦੇ ਦੀ। ਇਹ ਗੌਰਮੈਂਟ ਜਿਹੜਾ ਠੇਕੇ ਥਾਂ ਥਾਂ ਖੋਲ੍ਹੀ ਪਿਆ ਸ਼ਰਾਬ ਦੇ, ਇਹ ਬਹੁਤ ਘਟੀਆ ਗੱਲ ਹੈ। ਇਹ ਜੇ ਗੌਰਮੈਂਟ ਨੇ ਨਸ਼ੇ ਨਸ਼ਾ ਵੇਚ ਕੇ ਹੀ ਇਹ ਲੋਕਾਂ ਦਾ ਪੈਸਾ ਲੋ ਲੋਕਾਂ 'ਤੇ ਲਾਉਣਾ ਹੈ, ਤਾਂ ਫਿਰ ਇਹ ਕੀ ਘਟੀਆ ਨਹੀਂ ਗੱਲ ਇਹ ਯਾਰ, ਇਹ ਹੋਰ ਕੀ ਘਟੀਆ ਹੋ ਸਕਦੀ ਹੈ?